ਇਹ ਵੀ ਕਰਨੀ ਛੱਕਾ, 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 ਛੱਕਾ। ਫੇਰ ਖਿਡਾਰੀ ਕਹਿੰਦੇ ਤਿਆਰ ਹੈ ਪੈਂਦੀ ਵਾਲੇ ਬੰਦੇ
ਪ੍ਰਭਾਵ ਪ੍ਰਭਾਵ ਚੰਡੀਗੜ੍ਹ ਤੇ ਬੋਲਡ ਬਾਈ।
ਲਓ ਜਾਗ ਨੇ ਕਹਿੰਦੇ ਸਾਹਮਣਾ ਕਰਨਾ ਹੈ। ਲਓ ਪੈਂਦੀ ਬਾਲ, ਆਓ ਬੱਲੇ ਬੱਲੇ ਬੱਲੇ, ਆ ਕੀ ਬਾਤ ਹੈ। ਆਓ ਬਾਲ ਕਹਿੰਦੇ ਸਿਰੇ ਦੀ ਜਿਹੜੀ ਕਹਿੰਦੇ ਪੜਦੇ ਆ, ਵੱਡਾ ਕਹਿੰਦੇ ਟੌਪ ਦੀ ਬਾਲ ਪਾ ਗਿਆ ਮੇਰੇ ਵੀਰੋ।
ਨਹੀਂ ਖਾਲੀ ਕਰ ਦਿਓ, ਬਹੁਤ ਟੈਂਟ ਲੱਗੇ ਨੇ, ਕੁਰਸੀਆਂ ਲੱਗੀਆਂ ਨੇ, ਉੱਥੇ ਜਾ ਕੇ ਬੈਠ ਕੇ ਆਨੰਦ ਲਿਓ। ਉਹ ਸਾਹਮਣੇ ਭਰਾ ਜਿਹੜੇ ਬੈਠੇ ਆ, ਏ ਏ ਠਾ ਏ ਠਾ ਏ ਠਾ।
ਇਹਦੀ ਹਿੱਕ ਚ ਬਾਜਾ ਓਏ ਪਾਕੋ ਡੰਡਾ ਇਹ ਵੀ ਕਰਨੀ ਛੱਕਾ, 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 ਛੱਕਾ।
ਉਹ ਵਿਸ਼ਵਕਰਮਾ ਮੰਦਿਰ ਦੇ ਵਿੱਚ ਜਿਹੜਾ ਸਾਰੇ ਦਰਸ਼ਕ ਵੀਰ ਖਿਡਾਰੀ ਵੀ ਛਕ ਲੈਣ, ਇਹ ਬੇਨਤੀ ਹੈ। ਉਧਰਲੇ ਪਾਸੇ ਮੈਨੂੰ ਲੱਗਦਾ ਵੀ ਗੱਲ ਜਿਹੜੀ ਆਹ ਛੱਕਿਆ ਛੱਕਾ ਵੱਜ ਗਿਆ।
ਦੀਪਾ ਰਾਣਾ ਕਹਿੰਦੇ ਗਿਆਰਾਂ ਹਜ਼ਾਰ ਉਹ ਦਿੱਤਾ ਜਾਣਾ। ਲਾ ਬਾਲ ਪਾਉਣੀ, ਮੁੰਡਾ ਕਹਿੰਦੇ ਤਿਆਰ ਹੈ। ਆ ਬੱਲੇ ਬੱਲੇ, ਆਹ ਵੱਜ ਗਿਆ ਛੱਕਾ।
ਜਿਹਦਾ ਪਹਿਲਾ ਪ੍ਰਾਈਜ਼ ਪੱਚੀ ਲੱਖ, ਦੂਜਾ ਪ੍ਰਾਈਜ਼ ਦਸ ਲੱਖ ਤੇ ਤੀਜਾ ਤੇ ਚੌਥਾ ਢਾਈ ਢਾਈ ਲੱਖ। ਤੇ ਮੁੰਡਿਆਂ ਦੀਆਂ ਐ ਟ੍ਰਾਇਲ ਹੋ ਕੇ ਆਹ ਸਟ੍ਰਾਈਕ ਦੇ ਉੱਤੇ ਦਿੱਲੀ ਛਪੰਜਾ ਨੰਬਰ ਦੀ ਕਿਰਨ ਵਿੱਚ ਪਾਉਂਦਾ ਹੋਇਆ ਬਾਲ।
ਓ
ਓ ਹੋ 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 ਹੋ, ਪਾਉਂਦਾ ਹੋਇਆ ਬਾਲ ਪਰ ਕਰਨ ਸਟ੍ਰਾਈਕ ਦੇ ਉੱਤੇ ਆ।
ਇਹ ਛੱਕੇ ਤਿੰਨ ਵੱਜ ਗਏ, ਚੌਥਾ ਮਾਰਤਾ ਬਾਈ ਓਏ। ਕਰਨ ਪ੍ਰਭਾਵ ਨੇ
ਏ ਆ ਏ ਆ ਏ ਆ ਸਵਾਦ ਹੈ।
ਉਹ ਬਿੱਲੀ ਦਾ ਕਰਾਤਾ ਬਾਈ ਗੁਲਾਬ ਲੂਬਣਾ ਮਾਰਤਾ ਕਹਿੰਦੇ ਸਵਾਦ ਹੈ
ਲਾ ਬਾਲ ਪਾਉਣ ਲਈ ਭੱਜੂ ਕਹਿੰਦੇ ਫੇਰ ਏ ਬੱਲੇ ਬੱਲੇ ਬੱਲੇ।
ਤੇ ਭੋਰਦਾ ਨਵੀਆਂ ਗਰਾਰੀਆਂ ਦੇ ਦੰਦੇ ਭੋਰਦਾ ਵਾਕਈ ਵਾਕਈ। ਆਹ ਵੇਖ ਪੈਂਦੀ ਬਾਲ ਤੇ ਸਟੇਟ ਦੇ ਵੱਲ ਖੇਡਿਆ ਸ਼ਾਟ ਆ। ਲੰਬੀਆਂ ਬਾਹਾਂ ਵਾਲਿਆ ਹੈ ਨਹੀਂ ਹੱਥ 'ਚ।
ਹਾਂ ਬਾਈ, ਸੈਫ ਹੈ ਤੋਂ ਜੋ ਭਰਾ ਬਣ ਕੇ ਬੇਨਤੀ ਯਾਰ ਫੇਰ ਆ ਗਏ ਹੋ।
ਹਾਂ, ਤੇ ਸਿਰੇ ਦੇ ਜਿਹੜਾ ਇਹ ਮੁਕਾਬਲਾ ਹੋਣਾ ਹੈ, ਮੇਰੀ ਬੇਨਤੀ ਟੀਮਾਂ ਆ ਜਾਣ। ਇਧਰਲੇ ਪਾਸੇ ਕਿਆ ਬਾਤ ਆ, ਆਸ਼ੀਸ਼ ਸਿਰੇ ਦੀਆਂ ਬਾਲਾਂ ਪਾ ਰਿਹਾ ਹੈ। ਉਹ ਰਾਣਾ ਜੀ ਆਉਣਗੇ ਟਾਸ ਦੇ ਲਈ ਬੇਨਤੀ ਹੈ। ਦੀਪਾ ਰਾਣਾ ਜੀ ਸਾਡੇ ਵੱਡੇ ਵੀਰ ਨੇ, ਜੋ ਕਿ ਲਖਤੇ ਜਿਗਰ ਨੇ, ਸਾਡੇ ਸਰਪੰਚ ਸਾਹਿਬ ਮਾਮਚੰਦ ਜੀ ਰਾਣਾ,
ਉਹ ਕਦੋਂ ਕਰਨੇ ਸ਼ੇਰ?
ਵਿਸ਼ੇਸ਼ ਤੌਰ ਤੇ ਦੀਪੇ ਰਾਣਾ ਨੂੰ ਸਾਡੇ ਭਰਾ ਨੂੰ ਬੇਨਤੀ ਕਰਾਂਗੇ ਵੀ ਆਪ ਮੈਚ ਦੀ ਟਾਸ ਕਰਵਾਉਣੀ ਹੈ ਜੀ। ਦੇ ਮੰਦਰ ਦੇ ਵਿੱਚ ਚੱਲ ਰਿਹਾ ਹੈ, ਜਿਹੜੇ ਦਰਸ਼ਕ ਵੀਰ ਖਿਡਾਰੀ ਵੀਰ ਪੁੱਜੇ ਹੋਏ ਆ, ਜਰੂਰ ਛਕ ਲੈਣਾ ਆ। ਪਰ ਸਾਹਮਣੇ
ਬਈ ਆਡੀ ਉਧਰ ਕਹਿੰਦੇ ਸ਼ੁਭਾਰੰਭ ਕਲੱਬ ਦੀ ਕਹਿੰਦੇ ਬੋਲਿੰਗ ਹੈ ਪਹਿਲਾਂ ਬਾਹਰਣਾ ਪ੍ਰਤਾਪ ਕਲੱਬ।
ਇਹ ਨਹੀਂ ਦਿਖਣ ਦਿੰਦਾ ਦਾਊ ਵਾਲਾ, ਅੱਜ ਤਾਂ ਮੂਡ ਚ ਆਇਆ ਹੋਇਆ ਹੈ।
ਆਓ ਕਹਿੰਦੇ ਮੇਰੇ ਵੀਡੀਓ ਬੈਟਿੰਗ ਕਰੋ। ਲਈ ਟਾਰਗੇਟ ਦੱਸੋ ਕਿੰਨੇ ਵੀਰ ਜੀ? ਲਾਲੀ ਬਾਲ ਚੱਕ ਲਿਓ, ਲਾਲੀ ਬਾਲ। ਹਾਂ।
ਵਾਕਈ ਹੁਣ ਤਾਂ ਖੁਸ਼ ਹੋ ਕੇ ਜਾਓਗੇ ਤੁਸੀਂ, ਇਹ ਗੱਲ ਪੱਕੀ ਹੈ ਜੱਸਿਆ।
ਕਾਸਕੋ ਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਗਿਆ ਮੁਲਖੋ।
ਆ ਇਕੱਠੇ ਦੋਵੇਂ ਹੀ, ਹਾਂ, ਦੋਨਾਂ ਦੇ ਅੱਧੇ ਅੱਧੇ ਪੈਸੇ ਆ।
ਕਰ ਦੋ, ਕਰ ਦੋ, ਸ਼ੇਅਰ ਕਰ ਦੋ ਬਾਈ।
ਮੇਰਾ ਭਰਾ ਚੱਕਰ ਲਾ ਲਿਓ, ਰੱਬ ਰੂਪੀ ਸੰਗਤ ਵੀ ਤੁਹਾਡਾ ਮਾਣ ਕਰੇਗੀ। ਇਧਰਲੇ ਪਾਸੇ ਸਰਦਾਰ ਸਿੰਘ ਸਾਹਿਬ ਆਜੋ ਆਜੋ, ਚੰਡੀਗੜ੍ਹ ਕਰਾਈ ਹੈ ਉਧਰ ਐਫਪੀਐਲ ਦੇ ਸਾਡੇ ਡਾਇਰੈਕਟਰ ਸਾਹਿਬ ਸਾਰੇ ਦਰਮਿਆਨ ਪੁੱਜੇ ਹੋਏ ਆ, ਉਹਨਾਂ ਦੇ ਵੱਲੋਂ ਵੀ ਇਹਨਾਂ ਪ੍ਰਦਰਸ਼ਨ ਵਾਲੇ ਵੀਰਾਂ ਦੇ ਲਈ ਪੈਸੇ ਪੁੱਜੇ ਆ।
ਅੱਠਵਾਂ ਮੈਚ ਆ ਜੀ ਕਰਨ ਦਾ, ਅੱਠਵਾਂ ਜੀ।
ਬਹੁਤ ਬਹੁਤ ਧੰਨਵਾਦ। ਪਰ ਆ ਕੌਣ ਹੈ ਇਹ ਸਿਕਸਰ ਕਿੰਗ?
ਇਹ ਚੰਡੀਗੜ੍ਹੀ ਆ।
ਬਾਲਾਂ ਪਾਉਣ ਲਈ ਤਿਆਰ ਆ। ਸਾਹਮਣੇ ਚੰਡੀਗੜ੍ਹ ਪਿੰਟੂ ਆ ਪਈ ਬਾਲ ਆ ਤੇ ਸਟੇਟ ਦੇ ਵੱਲ ਖੇਡੇ ਗਏ ਸ਼ਾਟ ਤੇ ਰਨ ਚਾਰ ਜਿਹੜੇ ਜੁੜ ਗਏ ਆ।
ਪਿੰਟੂ, ਪਿੰਟੂ, ਪਿੰਟੂ।
ਆਓ ਚਾਰ ਜੋੜ ਤੇ ਚਾਰ ਜੋੜ ਤੇ ਕਰੇ ਇਹਨੇ ਕਦੇ ਦੁਨੀਆ ਨੇ ਚਾਹੀ ਹੈ। ਲਓ ਬਲ ਪਾਉਣੇ ਮੁੰਡਾ ਕਦੇ ਤਿਆਰ ਹੈ। ਆਓ ਬੱਲੇ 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 ਬੱਲੇ, ਓ ਆ ਆ ਆ ਆਓ ਕਦੇ ਅਟਾਉ ਹੈ ਤੁੱਕਦੇ ਮੇਰੇ ਵੀਰੋ, ਇਹ ਕਦੇ ਪ੍ਰਭਾਵ ਨੇਕੀ ਪਰਿਵਾਰ ਦਾ।
ਖੜੀ ਹੋ ਗਈ, ਖੜੀ ਹੋ ਗਈ, ਦੋ ਆ ਗਏ। ਕਰਦੀਆਂ ਮਹਾ ਕਰਤੇ ਐਕਸ਼ਨ।
ਲਓ ਪੰਜੀ ਬਾਲ
ਓਏ ਨਹੀਂ ਰੀਸਾਂ ਤੇਰੀਆਂ ਚੰਡੀਗੜ੍ਹੀਏ।
ਏ ਅਠਾਰਾਂ।
ਆ
ਪੌਂਦੀ ਜਿਹਨੇ ਫੇਰ ਖਿਡਾਰੀ ਕਹਿੰਦੇ ਤਿਆਰ ਹੈ, ਪੈਂਦੀ ਬੱਲੇ ਬੱਲੇ।
ਪ੍ਰਭਾਵ ਪ੍ਰਭਾਵ ਚੰਡੀਗੜ੍ਹ ਤੇ ਬੋਲਡ ਬਾਈ ਸਿਰਾ ਕਰਤਾ, ਕਰਤੇ ਐਕਸ਼ਨ।
ਉਹ ਕਰਤੇ ਐਕਸ਼ਨ।
ਨਹੀਂ
ਤੇ ਨਾਲ ਉਹਨਾਂ ਦੇ ਸਾਡੇ ਨਰੇਸ਼ ਰਾਣਾ, ਅੰਬਾ ਰਾਣਾ ਜੀ, ਅੱਜ ਯਾਦਾਂ ਨੇ ਅਰਮਾਨ ਰਾਣੇ ਦੀਆਂ। ਪਰ ਇਧਰਲੇ ਪਾਸੇ ਵਾਕਈ ਸਿਰੇ ਦੀ ਬਾਲਿੰਗ ਕਰਵਾਈ ਮੁੰਡੇ ਨੇ।
ਓਏ ਨਹੀਂ ਮੰਨਦਾ
ਆਹ ਵੇਖੋ ਦੋ ਵਿਕਟਾਂ ਲੈ ਗਿਆ ਦੋਨੋਂ ਟੀਮਾਂ ਦੇ ਵਿੱਚ।
ਚੰਡੀਗੜ੍ਹ।
ਆਹ ਵੇਖ ਸਾਹਮਣੇ, ਆਹ ਸਿਰੇ ਦੀ ਟੱਕਰ। ਏ ਹਾਂ, ਏ
ਫੜ ਪਿਆਰੀ ਪਹਿਲਾ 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 ਪਹਿਲਾ।
ਕਰ ਦੋ ਮੁਲਖੋ, ਸਿਰਾ ਕਰ ਦੋ। ਉਹ ਲਾ ਗਿਆ ਛੱਕਾ। ਇਹ ਆ ਬਾਡੇ ਬੁਆਏ।
ਏ ਆ ਚੱਕ ਜੱਸਿਆ, ਉਹ ਤੇਰੇ ਬੋਲ ਭਗਾਤੇ ਮੁੰਡੇ ਨੇ।
ਛੱਕੇ ਦਾ ਸੱਤ ਰਹਿ ਗਏ,
ਐਵੇਂ ਨਹੀਂ ਸਿਕਸਰ ਕਿੰਗ, ਇਹਨੂੰ ਛੱਕਿਆਂ ਦੀ ਮਸ਼ੀਨ ਕਹਿੰਦੇ।
ਸੱਤ ਛੱਕੇ ਰਹਿ ਗਏ ਵੀਰੇ, ਦੁਨੀਆ ਐਵੇਂ ਨਹੀਂ ਕਿੰਗ ਕਹਿੰਦੀ। ਸ਼ੇਅਰ ਕਰ ਦੋ ਮੇਰਾ ਭਰਾ।
ਵਾਕਈ ਸਿਰੇ ਦਾ ਮੱਲ ਹੈ ਅੱਜ ਦੀ ਤਰੀਕ ਦਾ ਇਹਨੇ ਕਿੰਗ ਹੈ, ਕਿੰਗ ਹੈ।
ਕਰ।
ਪੈਂਦੀ ਬਾਲ, ਹਾਏ ਓ ਰੱਬਾ,
ਉਹ ਮੋੜਤਾ ਕਿੰਗ ਜੀ।
ਉਹ ਫੜ ਲਿਆ ਮੁਲਖੋ, ਉਹ ਕਿੰਗ ਫੜ ਲਿਆ।
ਓ ਮੁੜ ਗਿਆ ਕਿੰਗ, ਓ ਮੁੜ ਗਿਆ ਕਿੰਗ। ਉਹ ਫੜ ਲਿਆ, ਫੜ ਲਿਆ, ਫੜ ਲਿਆ ਆਕਾਸ਼ ਨੇ, ਧੌਣੋਂ ਫੜ ਲਿਆ, ਧੌਣੋਂ ਫੜ ਲਿਆ। ਦੇਖ ਇਧਰੋਂ ਆਓ ਸਿਰੇ ਦੀ, ਸਿਰੇ ਦੀਆਂ ਬਾਲਾਂ ਪਾ ਗਏ ਮੁੰਡੇ ਬਹਿਲੋਲਪੁਰੀਏ। ਵਾਕਈ ਗੱਲ ਟਿਕਾਣੇ ਲਾਏ ਆ, ਸਿਰੇ ਦੀ ਟੱਕਰ ਆ, ਚੱਲਦਾ ਮੈਚ। ਵਾਕਈ ਵਾਕਈ ਅੱਜ ਕਹਿੰਦੇ ਵੀ ਦੁਨੀਆ ਦੁਨੀਆ ਵੇਖਦੀ ਆ। ਕਿੱਥੇ ਆ ਗੌਤਮ? ਗੌਤਮ ਕਿੱਥੇ ਆ? ਓਏ ਹੋਏ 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 ਹੋਏ, ਵਾਕਈ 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 ਅੱਜ ਕੇ ਜੋ ਸੋਨੇ ਦੀ ਮੁੰਦੀ ਵੀ ਜਿਹੜੀ ਭੱਜੋ ਨੂੰ, ਦਵਿੰਦਰ ਸਿੰਘ ਭੱਜੋ ਨੂੰ ਪਾਈ ਜਾ ਰਹੀ ਹੈ ਸਾਡੇ ਕਲੱਬ ਵੱਲੋਂ।
ਗੱਡੀ ਇੱਧਰ
ਇਹ ਪਹਿਲਾ ਛੱਕਾ ਵੱਜ ਗਿਆ, ਪਹਿਲਾ ਛੱਕਾ ਵੱਜ ਗਿਆ ਸੱਤੀ ਪਾਲਸਨ। ਸੋਸ਼ਲ ਮੀਡੀਆ ਤੇ ਉਹ ਮੁੰਡਾ ਐਨ ਇੰਸਟਾ ਉੱਤੇ ਰੀਲਾਂ ਵੀ ਸਿਰੇ ਦੀਆਂ ਪਾਉਂਦਾ ਹੈ। ਇਹ
ਓ ਭੱਜੂ ਭੱਜੂ, ਆਹ ਦੇਖ ਲਓ, ਕਹਿੰਦੇ ਭਜਾ ਭਜਾ ਕੇ ਛੱਕੇ ਮਾਰਦਾ ਉਹ ਭੱਜੂ, ਕਹਿੰਦੇ ਚੰਡੀਗੜ੍ਹੀਆ ਭਜਾ ਭਜਾ ਕੇ ਛੱਕੇ। ਲਓ ਬਾਲ ਪਾਉਣ ਲਈ ਮੁੰਡਾ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ, ਬਾਲ ਪਾਉਣ ਲਈ ਕਹਿੰਦੇ ਵਾਧਾ ਹੈ।
ਪੰਜ ਬਾਲਾਂ ਇੱਕੀ ਰਨ ਬਾਈ।
ਆਓ ਸਾਹਮਣੇ ਦੇਖਾਂਗੇ।
ਪੰਜ ਬੋਲਾਂ ਬਾਈ, ਪੰਜ ਬੋਲ। ਉਹ ਫੜ ਲਿਆ
ਏ ਉਹ ਫੜ ਲਿਆ, ਸਿਰਾ ਹੋ ਗਿਆ ਮੁਲਕ।
ਉਹ ਚਾਰ ਨੇ ਕੈਚ ਕਰ ਲਿਆ।
ਇੱਕੀ ਸੌ ਦਿੱਤਾ ਜਾਊ, ਪਰ ਉਧਰ ਅਜੇ ਰਾਣੇ ਨੇ ਐਲਾਨ ਕੀਤਾ ਹੋਇਆ।
ਜੀਰਕਪੁਰੀਆ ਨਹੀਂ ਮੰਨਦਾ।
ਉਹ ਲਾ ਗਿਆ ਛੱਕਾ ਮੁਲਖੋ।
ਏ ਆ ਏ ਆ ਏ ਆ ਸਵਾਦ
ਆ
ਓਏ ਸੰਕਟ ਮੋਚਕ ਆਇਆ
ਹੈ,
ਅਗਲਾ ਮੈਚ ਵੀਰੇ ਸਰਦਾਰ
ਹੋਇਆ ਮੁਲਖੋ।
ਉਹ ਆ ਗਿਆ
ਉਹ ਕਦੋਂ ਕਰੋਗੇ ਸ਼ੇਅਰ ਬਾਈ?
ਫਿਰ ਅਜੇ ਰਾਣੇ ਨੇ ਐਲਾਨ ਕੀਤਾ ਹੋਇਆ ਰੁਪਈਆ ਅੱਧਾ ਲੱਖ ਦੇਣਾ ਭੱਜੂ ਨੂੰ।
ਦੋ ਬਾਲਾਂ ਬਾਰਾਂ, ਦੋ ਬਾਲਾਂ ਬਾਰਾਂ। ਉਹ ਲਾ ਗਿਆ ਜੱਸੂ ਸਿਰਾ ਬਈ।
ਵਾਕਈ ਗੱਲ ਕੌਣ ਕਰ ਵਾਕਈ ਗੱਲ।
ਜਿੱਤ ਗਈ ਬਾਈ ਬਹਿਲੋਲਪੁਰ, ਸਿਰਾ ਕਰ।